ਉਹ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਨਾਲ ਇਹ ਜਿਹੜਾ ਸਾਡੇ ਤੇ ਸੰਕਟ ਮੜਿਆ ਗਿਆ ਪਾਣੀ ਦਾ ਤੇ ਧੱਕੇਸ਼ਾਹੀ ਨਾਲ, ਤਾਨਾਸ਼ਾਹੀ ਨਾਲ ਪਾਣੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦਾ ਰੈਜ਼ੋਲੂਸ਼ਨ ਜਿਹੜਾ ਹੈ ਉਹ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪਾਸ ਹੋਇਆ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਰੱਖੇ, ਨਾਲ ਉਹਨਾਂ ਨੇ ਔਨ ਰਿਕਾਰਡ ਬੋਲ ਕੇ ਵੀ ਕਿਹਾ ਸਾਰਿਆਂ ਨੇ ਕਿ ਅਸੀਂ ਇਸ ਮਾਮਲੇ 'ਚ ਪੰਜਾਬ ਦੇ ਨਾਲ ਆ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ। ਹਜੇ ਵੀ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਭਾਜਪਾ ਨੂੰ ਕਿ ਪੰਜਾਬੀ ਧੱਕਾ ਨਹੀਂ ਜਰਦੇ। ਹਜੇ ਵੀ ਉਹ ਕੋਸ਼ਿਸ਼ਾਂ ਇਹੀ ਕਰ ਰਹੇ ਨੇ, ਕਦੇ ਅਫਸਰ ਬਦਲਤਾ ਕੋਈ, ਕਦੇ ਕੋਈ ਅਫਸਰ ਮੁੱਕਰ ਜਾਂਦਾ, ਉਹਨੂੰ ਬਦਲ ਕੇ ਕਹਿੰਦੇ ਤੂੰ ਖੋਲ ਦੇ ਗੇਟ, ਤੂੰ ਖੋਲ ਦੇ ਗੇਟ। ਐਦਾਂ ਨਹੀਂ ਚੱਲੂਗਾ। ਜਦ ਕਿ ਅੰਕੜਿਆਂ ਮੁਤਾਬਕ ਉਹ ਇਕੱਤੀ ਮਾਰਚ ਤੱਕ ਆਪਣਾ ਕੋਟਾ ਖਤਮ ਕਰ ਚੁੱਕੇ ਨੇ, ਫਿਰ ਵੀ ਅਸੀਂ ਮਾਨਵਤਾ ਦੇ ਆਧਾਰ ਤੇ ਪੀਣ ਵਾਸਤੇ ਪਾਣੀ ਦੇ ਰਹੇ ਹਾਂ ਉਹਨਾਂ ਨੂੰ। ਵੀਹ ਮਈ ਨੂੰ ਉਹਨਾਂ ਨੂੰ ਪਾਣੀ, ਵੀਹ ਮਈ ਦੀ ਰਾਤ ਨੂੰ ਉਹਨਾਂ ਨੂੰ ਪਾਣੀ ਮਿਲ ਜਾਊਗਾ ਤੇ ਪੰਦਰਾਂ ਦਿਨ ਉਹਨਾਂ ਨੂੰ ਇਹ ਆਪਦੀਆਂ ਹੀ ਗਲਤੀਆਂ ਦਾ ਦੇਖੋ ਨਤੀਜਾ ਤਾਂ ਉਹਨਾਂ ਨੂੰ ਭੁਗਤਣਾ ਪਊਗਾ, ਕਿਉਂਕਿ ਅਸੀਂ ਉਹਨਾਂ ਨੂੰ ਛੇ ਚਿੱਠੀਆਂ ਲਿਖੀਆਂ। ਹਰ ਮਹੀਨੇ ਮੀਟਿੰਗ ਹੁੰਦੀ ਸੀ, ਹਰ ਮਹੀਨੇ ਅਸੀਂ ਚਿੱਠੀ ਲਿਖਦੇ ਸੀ ਕਿ ਤੁਹਾਡਾ ਪਾਣੀ ਖਤਮ ਹੋਊਗਾ ਇਸ ਵਾਰ, ਤੁਸੀਂ ਸੰਜਮ ਨਾਲ ਵਰਤੋ, ਅਸੀਂ ਦੇਣਾ ਨਹੀਂ। ਨਹੀਂ ਮੰਨੇ, ਪਹਿਲਾਂ ਦੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ। ਸੋ ਅੱਜ ਜਿਹੜਾ ਡੈਮ ਸੇਫਟੀ ਐਕਟ ਉਹਨੂੰ ਵੀ ਪੰਜਾਬ ਨੇ ਰੱਦ ਕੀਤਾ, ਨਾਲ ਜਿਹੜਾ ਤਰੀਕਾ ਜਿਹੜਾ ਬੀਬੀਐਮਬੀ ਦਾ ਤਾਨਾਸ਼ਾਹੀ ਵਾਲਾ, ਉਹਦਾ ਸਖਤ ਵਿਰੋਧ ਵੀ ਹੋਇਆ, ਨਾਲ ਇਹ ਵੀ ਮਤਾ ਪਾਸ ਹੋਇਆ ਹੈ, ਉਹਦੇ ਵਿੱਚ ਕਲੌਜ਼ ਹੈ ਕਿ ਬੀਬੀਐਮਬੀ ਜਿਹੜੀ ਆ ਉਹ ਸਫੈਦ ਹਾਥੀ ਬਣ ਗਈ, ਖਰਚਾ ਪੰਜਾਬ ਦਾ ਹੈ ਤੇ ਪੰਜਾਬ ਨੂੰ ਬਾਈਪਾਸ ਕਰਕੇ ਮਤਾ ਪਾਸ ਕਰ ਲੈਂਦੇ ਨੇ, ਮੀਟਿੰਗਾਂ ਸਾਰੀਆਂ ਤਿੰਨ ਘੰਟੇ ਚਾਰ ਘੰਟਿਆਂ ਦੇ ਨੋਟਿਸ ਤੇ ਬੁਲਾ ਲੈਂਦੇ ਨੇ, ਜਦ ਕਿ ਐਮਰਜੈਂਸੀ ਮੀਟਿੰਗ ਵੀ ਕਲੌਜ਼ ਦੇ ਵਿੱਚ ਉਹਦੇ ਬੀਬੀਐਮਬੀ ਦੇ ਸੰਵਿਧਾਨ 'ਚ ਐਮਰਜੈਂਸੀ ਮੀਟਿੰਗ ਵਾਸਤੇ ਵੀ ਇੱਕ ਹਫ਼ਤਾ ਚਾਹੀਦਾ, ਵੈਸੇ ਇੱਕ ਮਹੀਨਾ ਚਾਹੀਦਾ ਪਰ ਐਮਰਜੈਂਸੀ ਮੀਟਿੰਗ ਬੁਲਾਉਣੀ ਵੀ ਹਫ਼ਤਾ, ਇਹ ਸੱਤ ਛੇ ਸੱਤ ਘੰਟੇ ਵੀ ਨਹੀਂ ਦਿੰਦੇ। ਸੋ ਇਸ ਕਰਕੇ ਮਤਲਬ ਬੀਬੀਐਮਬੀ ਦਾ ਵੀ ਪੁਨਰਗਠਨ ਹੋਣਾ ਚਾਹੀਦਾ। ਔਰ ਬੀਬੀਐਮਬੀ ਭਾਖੜਾ, ਰਾਵੀ, ਬਿਆਸ ਤੇ ਸਤਲੁਜ ਨਾਲ ਸੰਬੰਧਿਤ ਹੈ। ਇਹ ਇਹਦੇ ਚ ਹਰਿਆਣੇ ਦਾ ਕਿੱਥੋਂ ਕਿਹੜਾ ਹਿੱਸਾ ਲੱਗਦਾ ਹੈ, ਇਹਦੇ ਚ ਰਾਜਸਥਾਨ ਦਾ ਕਿਹੜਾ ਹਿੱਸਾ ਲੱਗਦਾ, ਉਹ ਵੀ ਵਿੱਚ ਇਹਨਾਂ ਨੇ ਧੱਕੇ ਨਾਲ ਸਾਡੇ ਸਹਿ ਰਿਪੇਰੀਅਨ ਬਣਾਏ ਹੋਏ ਨੇ। ਜਦ ਕਿ ਜਦੋਂ ਪੰਜਾਬ ਇਕੱਠਾ ਹੁੰਦਾ ਸੀ ਤਾਂ ਯਮਨਾ ਦੇ ਵਿੱਚੋਂ ਪੰਜਾਬ ਨੂੰ ਮਿਲਿਆ ਸੀ ਪਾਣੀ, ਤੇ ਜਦੋਂ ਪੰਜਾਬ ਅਲੱਗ ਹੋ ਗਿਆ ਯਮਨਾ ਤੋਂ ਸਾਡਾ ਨਾਂ ਕੱਟਤਾ, ਆਪ ਰਾਵੀ ਬਿਆਸ ਤੱਕ ਵੀ ਉਹਦਾ ਨਾਂ ਪਾਈ ਫਿਰਦੇ ਆ ਵੀ ਸਾਡਾ ਕਿਹੜੇ ਪਾਸੇ ਅਸੀਂ ਕਿੱਥੋਂ ਦੇ ਦਈਏ ਪਾਣੀ।
ਲੱਗਦਾ ਕਿ ਹਰਿਆਣਾ ਨੇ ਈਗੋ ਤੇ ਸਵਾਲ ਲੈ ਲਿਆ ਜੀ, ਹੁਣ ਈਗੋ ਦੀ ਲੜਾਈ ਬਣਾ ਲਈ ਹੈ।
ਦੇਖੋ ਇਹ ਈਗੋ ਨਹੀਂ ਹੁੰਦੀ ਜੀ, ਪਾਣੀ ਪਾਣੀ ਜਿਹੜਾ ਪੰਜਾਬ ਦੀ ਲਾਈਫ ਲਾਈਨ ਹੈ, ਪੰਜਾਬ ਦੇ ਜਿਹੜੀਆਂ ਨਾੜੀਆਂ 'ਚ ਵਗਦੀਆਂ ਨੇ ਜਿਹੜੀਆਂ ਪੰਜਾਬੀਆਂ ਦੀਆਂ, ਉਹ ਪਾਣੀ ਹੈ। ਪਾਣੀ ਵਾਸਤੇ ਤਾਂ ਸਾਡੇ ਆਪਾਂ ਪਿੰਡਾਂ 'ਚ ਦੇਖਦੇ ਰਹੇ ਹਾਂ ਕਿ ਪਹਿਲਾਂ ਝਗੜੇ ਬੜੇ ਵੱਡੇ ਹੋ ਜਾਂਦੇ ਸੀ ਇੱਕ ਇੱਕ ਮਿੰਟ ਦੀ ਵਾਰੀ ਪਿੱਛੇ, ਠੀਕ ਹੈ ਨਾ। ਸੋ ਇਸ ਕਰਕੇ ਜੇ ਹਰਿਆਣਾ ਕੋਈ ਈਗੋ ਦੀ ਗੱਲ ਕਰ ਰਿਹਾ ਤਾਂ ਉਹ ਆਪ ਆਪ ਗਲਤੀ ਕਰ ਰਹੇ ਨੇ, ਆਪਦੇ ਪੈਰਾਂ ਤੇ ਆਪ ਕੁਲਹਾੜੀ ਮਾਰ ਰਹੇ ਨੇ। ਜਾਂ ਸਾਡੀ ਕੋਈ ਗਲਤੀ ਹੋਵੇ, ਅਸੀਂ ਕੋਈ ਧੱਕੇ ਨਾਲ ਕੋਈ ਵਰਤ ਪਾਣੀ ਵਰਤ, ਹਜੇ ਵੀ ਅੱਜ ਇਸ ਵਾਰ ਅਸੀਂ ਇਕਾਨਵੇਂ ਪਰਸੈਂਟ ਪਾਣੀ ਯੂਜ਼ ਕੀਤਾ। ਨਹੀਂ, ਪੰਜਾਬ ਸੱਤਰ, ਛਿਹੱਤਰ, ਸਤੱਤਰ, ਸੱਤਰ, ਪਝੱਤਰ, ਸਤੱਤਰ ਇੱਥੇ ਤੱਕ ਰਿਹਾ। ਉਹ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਸੀਗੀਆਂ। ਉਹ ਕਿਸੇ ਦੇ ਖੇਤ 'ਚ ਨਹਿਰ ਕਢਾ ਲਈ ਆਪਣੇ ਆਪ ਨੂੰ, ਕਿਸੇ ਨੇ ਵੈਸੇ ਮਤਲਬ ਕਹੀ ਦੇ ਟੱਕ ਲਵਾਤੇ, ਤੇ ਉਹ ਪੁਰਾਣੀਆਂ ਆਦਤਾਂ ਹੁਣ ਉਹ ਹੱਕ ਸਮਝੀ ਬੈਂਦੇ ਨੇ, ਉਹ ਰਾਈਟ ਨਹੀਂ ਬਣ ਗਿਆ ਉਹਨਾਂ ਦਾ। ਸੋ ਅਸੀਂ ਇਸ ਵਾਰ ਉਹਨਾਂ ਨੂੰ ਪਾਣੀ ਨਹੀਂ ਦੇ ਸਕਦੇ, ਚਾਹੇ ਉਹ ਨਿਮਰਤਾ ਨਾਲ ਬੇਨਤੀ ਸਮਝ ਲੈਣ, ਚਾਹੇ ਸਾਨੂੰ ਸਾਤੋਂ ਕਹਿਣ ਵੀ ਸਾਡੇ ਕੋਲ ਹੈ ਹੀ ਨਹੀਂ। ਜਦੋਂ ਪਾਣੀ, ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ, ਉਹ ਦੇ ਕਿਵੇਂ ਦਈਏ ਅਸੀਂ?
ਸੀਐਮ ਸਾਹਿਬ ਸੀਐਮ ਸਾਹਿਬ ਇਸ ਵਾਰੀ ਹਰਿਆਣਾ ਜਿਵੇਂ ਵਾਧੂ ਪਾਣੀ ਮੰਗ ਰਿਹਾ ਹੈ, ਤੁਸੀਂ ਕਹਿ ਰਹੇ ਹੋ ਕਿ ਅੱਗੇ ਤੋਂ ਹੁਣ ਇਹ ਕੰਮ ਨਹੀਂ ਚੱਲਣਾ, ਤਾਂ ਇਹ ਰਸਤਾ ਅੱਗੇ ਤੋਂ ਪੱਕਾ ਬੰਦ ਕਰਨ ਦੇ ਲਈ ਹੁਣ ਇਸ ਪਾਸੇ ਵੀ ਵਿਚਾਰ ਹੋਏਗਾ ਕਿ ਜਿਹੜਾ ਐਤਕੀ ਚਾਰ ਹਜ਼ਾਰ ਵੱਧ ਦੇਣਾ ਪੈ ਰਿਹਾ, ਅੱਗੇ ਤੋਂ ਇਹ ਚੈਪਟਰ ਕਲੋਜ਼ ਦੇ ਵਿੱਚ
ਨਹੀਂ, ਦੇਖੋ, ਇਹ ਇਹ ਤਾਂ ਉਹਨਾਂ ਨੂੰ ਦੇਖਣਾ ਪਊਗਾ ਕਿ ਤੁਸੀਂ ਇਕੱਤੀ ਮਾਰਚ ਤੱਕ ਬਿਲਕੁਲ ਬਲੈਕ ਆਊਟ ਹੀ ਹੋ ਗਏ, ਤੁਹਾਨੂੰ ਪਤਾ ਨਹੀਂ ਸੀਗਾ। ਅਸੀਂ ਦੱਸਦੇ ਰਹੇ ਹਾਂ ਤੁਹਾਨੂੰ ਨਾਲੇ ਕਿ ਤੁਹਾਡਾ ਪਾਣੀ ਖਤਮ ਹੋਊਗਾ, ਅਸੀਂ ਉਸ ਤੋਂ ਬਾਅਦ ਨਹੀਂ ਦੇ ਸਕਦੇ। ਤੇ ਇਹਦਾ ਮਤਲਬ ਉਹਨਾਂ ਨੇ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਵੀ ਧੋਖਾ ਕੀਤਾ। ਉਹ ਗਲਤੀ ਲੋਕਾਂ ਨੂੰ ਮਾਫੀ ਮੰਗਣ ਕਿ ਹਾਂ, ਅਸੀਂ ਸਾਥੋਂ ਸੰਭਾਲਿਆ ਨਹੀਂ ਗਿਆ ਪਾਣੀ, ਸਾਡੇ ਵੱਲੋਂ ਚਲਾ ਗਿਆ ਪਾਣੀ, ਹੋਰ ਤਾਂ ਕਿਤੇ ਗਿਆ ਨਹੀਂ, ਠੀਕ ਹੈ ਨਾ? ਤੇ ਇੱਕ ਸੌ ਚਾਰ ਪਰਸੈਂਟ ਵਰਤੀ ਵਰਤਣੀ, ਇੱਕ ਸੌ ਚਾਰ ਪਰਸੈਂਟ, ਮਤਲਬ ਫਿਰ ਵੀ ਹਜੇ ਦੋ ਮਹੀਨੇ ਉਹਨਾਂ ਨੇ ਮਤਲਬ
ਲੰਮੇ ਸਮੇਂ ਤੋਂ ਵੱਧ ਵਰਤ ਰਹੇ ਜੀ, ਅੱਗੇ ਤੋਂ ਹੁਣ ਇਹ
ਪਹਿਲਾਂ ਦੀਆਂ ਆਦਤਾਂ ਜਿਹੜੀਆਂ ਉਹ ਉਹਨਾਂ ਨੂੰ ਬਦਲਣੀਆਂ ਪੈਣਗੀਆਂ, ਹੁਣ ਨਹੀਂ ਚੱਲੂਗਾ ਕੰਮ। ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖ ਰਹੇ ਹਾਂ। ਅਸੀਂ ਨਹਿਰੀ ਸਿਸਟਮ ਠੀਕ ਕਰ ਲਿਆ ਆਪਣਾ, ਸਾਡੀਆਂ ਕੱਸੀਆਂ, ਸਾਡੀਆਂ ਸੂਏ, ਸਾਡੇ ਰਜਬਾਹੇ ਚੱਲ ਪਏ, ਅਸੀਂ ਪਾਈਪਾਂ ਦੱਬਤੀਆਂ, ਅਸੀਂ ਸੱਠ ਪਰਸੈਂਟ ਤੇ ਆਏ ਹਾਂ। ਅੱਜ ਤਾਂ ਅਗਲੇ ਸਾਲ ਤੋਂ ਨੱਬੇ ਪਰਸੈਂਟ ਤੱਕ ਜਾਣ ਜਾਣਾ ਚਾਹੁੰਦੇ ਹਾਂ ਕਿ ਨੱਬੇ ਪਰਸੈਂਟ ਸਾਡਾ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਨੂੰ ਜਾਵੇ ਤਾਂ ਕਿ ਧਰਤੀ ਵਿਚਲਾ ਪਾਣੀ ਬਚ ਸਕੇ।
ਪੁਲਿਸ ਨੂੰ ਪੁਲਿਸ ਨੂੰ ਡੀਐਮ ਨੂੰ ਡੈਮ ਤੋਂ ਪੁਲਿਸ ਨੂੰ ਹਟਾਉਣ ਲਈ ਹਟਾਉਣ ਲਈ ਵੀ ਕਹਿ ਰਿਹਾ ਹਰਿਆਣਾ, ਤਿੰਨ ਵਜੇ ਅੱਜ ਸੁਣਵਾਈ ਹੈ।
केंद्रीय गृह सचिव ने भी बोला है जो डैम पर आपने पुलिस लगाई है।
ਦੇਖੋ, ਪੁਲਿਸ ਜਿਹੜੀ ਹੈ ਪੁਲਿਸ ਜਿਹੜੀ ਹੈ ਨਾ ਉਹ ਕਿਉਂਕਿ ਜੇ ਇੰਨਾ ਜ਼ਿਆਦਾ ਰੋਸ ਪਾਇਆ ਜਾ ਰਿਹਾ ਲੋਕਾਂ 'ਚ, ਜੇ ਲੋਕ ਇਕੱਠੇ ਹੋ ਕੇ ਡੈਮ ਤੇ ਚਲੇ ਗਏ, ਅਸੀਂ ਡੈਮ ਸੇਫਟੀ ਵਾਸਤੇ ਪੁਲਿਸ ਰੱਖੀ ਹੈ ਉੱਥੇ, ਕੋਈ ਇਹ ਕੋਈ ਕੋਈ ਸਾਡੀ ਡਿਕਟੇਟਰਸ਼ਿਪ ਜਾਂ ਕੋਈ ਇਹ ਕੋਈ ਤਾਨਾਸ਼ਾਹੀ ਨਹੀਂ ਹੈਗੀ, ਠੀਕ ਹੈ ਨਾ? ਸੋ ਡੈਮ ਸੇਫਟੀ ਤਾਂ ਕਰ ਰੱਖਣੀ ਪਊਗੀ ਨਾ, ਕੱਲ ਨੂੰ ਕੋਈ ਲੋਕ ਚਲੇ ਜਾਣ ਉੱਥੇ, ਉੱਥੇ ਕੋਈ ਗੜਬੜ ਹੋ ਜਾਏ, ਲਾਅ ਐਂਡ ਆਰਡਰ ਦੀ ਸਥਿਤੀ ਹੋ ਜਾਏ, ਸੋ ਸਾਨੂੰ ਪ੍ਰੀਵੈਂਟਿਵ ਸਟੈਪ ਤਾਂ ਅਸੀਂ ਲਵਾਂਗੇ ਨਾ।
ਹੁਣ ਪੰਜਾਬ ਆਪਣੇ ਐਕਟ ਲੈ ਕੇ ਆਏਗਾ ਜੀ ਅੱਗੇ?
ਪੰਜਾਬ ਆਪਣਾ ਜਿਹੜਾ ਇਹਨਾਂ ਦਾ ਡੈਮ ਸੇਫਟੀ ਐਕਟ ਆ, ਉਹ ਅਸੀਂ ਰੱਦ ਕਰਤਾ, ਅਸੀਂ ਪੰਜਾਬ ਦਾ ਐਕਟ ਆਪਣਾ ਲੈ ਕੇ ਆਵਾਂਗੇ, ਕਿਉਂਕਿ ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪ ਕਰਨਾ ਜਾਣਦੇ ਹਾਂ।
ਸਰ, ਇੱਕ ਬੀਜੇਪੀ ਦਾ ਇਤਰਾਜ਼ ਹੈ ਕਿ ਬੀਜੇਪੀ ਕਹਿੰਦੀ ਸਾਡਾ ਨਾਮ ਲੈ ਰਹੇ ਸੀ, ਸਰਕਾਰ ਨਹੀਂ ਕਹਿ ਰਹੀ।
ਤੇ ਸਰਕਾਰ ਕਿਹਦੀ ਹੈ ਫਿਰ? ਬੀਜੇਪੀ ਇਹੋ ਜਿਹੇ ਕੰਮ 'ਚ ਆਪਣਾ ਨਾਂ ਕਿਉਂ ਨਹੀਂ ਵਿੱਚ ਲੈਣ ਦਿੰਦੀ? ਹਰ ਗੱਲ ਤੇ ਤਾਂ ਬੀਜੇਪੀ ਬੀਜੇਪੀ ਕਹੀ ਜਾਂਦੇ ਨੇ, ਭਾਜਪਾ ਭਾਜਪਾ ਬੀਜੇਪੀ ਹਰ ਗੱਲ ਤੇ। ਜਦੋਂ ਥੋੜੀ ਜਿਹੀ ਕਮੀ ਜਾਂ ਗਲਤੀ ਕਰੋ ਤਾਂ ਸਾਡਾ ਨਾਂ ਨਾ ਲਿਓ, ਸਾਡਾ ਨਾਂ ਨਾ ਲਿਓ, ਸਰਕਾਰ ਕਹਿ ਦਿਓ। ਸਰਕਾਰ ਕਿਹਦੀ ਹੈ ਫਿਰ?
ਅਸ਼ਵਨੀ ਜੀ ਚੁੱਪ ਰਹੇ ਜੀ, ਉਹ ਦੋਨੇ ਨਾ ਹਾਂ ਉਹਨਾਂ ਨੇ ਨਾ।
ਅਸ਼ਵਨੀ ਜੀ ਅਸ਼ਵਨੀ ਜੀ ਕਹਿੰਦੇ ਕਹਿੰਦੇ ਬੀਜੇਪੀ ਦੇ ਚੋਂ ਕੱਟੋ ਰੈਜ਼ੋਲੂਸ਼ਨ ਚੋਂ, ਤਾਂ ਮੈਂ ਜਿਹੜਾ ਸਪੋਰਟ ਕਰੂੰਗਾ। ਇਹ ਮਤਲਬ ਵਿਰੋਧ ਕਰ ਰਹੇ ਨੇ, ਮਤਲਬ ਐਡਾ ਵੱਡਾ ਧੋਖਾ ਪੰਜਾਬੀਆਂ ਨਾਲ।
ਸੀਐਮ ਸਾਹਿਬ, ਜਾਖੜ ਸਾਹਿਬ ਨੇ ਅੰਦਰ ਤੇ ਤੁਹਾਡੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ 'ਚ ਕੁਝ ਹੋਰ ਗੱਲ ਕਹੀ, ਬਾਹਰ ਆ ਕੇ ਕਹਿੰਦੇ ਰਾਈ ਦਾ ਪਹਾੜ ਬਣਾਇਆ ਜਾ ਰਿਹਾ ਹੈ।
ਨਹੀਂ ਕਿ ਪੰਤਾਲੀ ਸੌ ਕਿਊਸਿਕ ਵਾਟਰ ਅਸੀਂ ਹੋਰ ਦੇ ਦਈਏ, ਰਾਈ ਦਾ ਪਹਾੜ ਹੈ, ਉਹਨਾਂ ਨੂੰ ਲੱਗਦਾ ਹੋਊਗਾ ਨਾ ਰਾਈ ਦਾ ਪਹਾੜ, ਕਿਉਂਕਿ ਬੀਜੇਪੀ ਵਾਲੇ ਪਾਸੇ ਨੇ।
मान साहब, जो पानी देने का राइट है वो पंजाब का है या केंद्र सरकार जल बंटवारा ये करेगी?
अरे केंद्र सरकार मतलब कैसे करेगी? बीबीएमबी का तो बिल्कुल ही, बीबीएमबी पानी बंटवारे के लिए नहीं बनी कि इतना इसको दे दो। बीबीएमबी के दो काम होते हैं। हमें बोलते हैं हम फ्लड गेट खोलेंगे, गांव खाली करवा दो। कभी बोलते हैं हम गेट बंद करेंगे, पानी नहीं है। दो कामों के लिए बीबीएमबी रखी है। हम तो कहते हैं बीबीएमबी को क्यों यहाँ पे न, उसका पुनर्गठन होना चाहिए उसके संविधान का। ये अड़सठ में कोई और बात थी, अब कोई और बात है। जिस जिस रास्ते से आप अड़सठ में गुजरते थे वहां बेरियां थी, वहां टालियां थी, वहां मतलब छोटे छोटे मले के खेत मतलब बूटे थे। आज है कहीं है? तो बदल गया, जमाना बदल गया, तो जमाने के मुताबिक बदलना पड़ेगा, हरियाणा को भी बदलना पड़ेगा।
ਸਿਰਫ ਲਾਸਟ ਸਵਾਲ ਹੈ ਕਿਸਾਨਾਂ ਦਾ, ਫਿਰ ਇੱਕ ਵਾਰੀ ਧਰਨੇ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਧਰਨਾ ਦੇਵਾਂਗੇ, ਰੇਲਾਂ ਰੋਕਾਂਗੇ।
ਹੋਰ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਕੀ ਕਹਿਣ ਜੁੜੀਆਂ ਨਾ, ਫਿਰ ਘਰੇ ਬੈਠ ਨਹੀਂ ਸਕਦੇ ਉਹ, ਠੀਕ ਹੈ ਨਾ? ਹੁਣ ਕੀ ਕਰਨ ਫਿਰ ਉਹ ਧਰਨਾ ਪਰ ਨਾ ਡੈਮੋਕ੍ਰੈਟਿਕ ਰਾਈਟ ਹੈ, ਪਰ ਪਬਲਿਕ ਨੂੰ ਤੰਗ ਨਹੀਂ ਕਰ ਸਕਦੇ, ਨਾ ਸੜਕ ਰੋਕ ਸਕਦੇ ਨੇ, ਨਾ ਕੋਈ ਰੇਲ ਰੋਕਣਗੇ। ਜੇ ਪਬਲਿਕ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਆਊਗੀ ਫਿਰ ਜਿਹੜਾ।